ਮੇਰਾ ਪਰਿਵਾਰ ਠੀਕ-ਠਾਕ ਜਿਹਾ ਸੀ। ਅਸੀਂ ਨਾ ਤਾਂ ਜ਼ਿਆਦਾ ਅਮੀਰ ਸੀ ਤੇ ਨਾ ਹੀ ਜ਼ਿਆਦਾ ਗਰੀਬ ਸੀ। ਮੈਂ ਸਿੱਧੇ-ਸਾਦੇ ਪਰਿਵਾਰ ਵਿੱਚ ਜੰਮੀ-ਪਲੀ ਸੀ। ਮੇਰੀਆਂ ਦੋ ਭੈਣਾਂ ਤੇ ਇੱਕ ਭਰਾ ਸੀ। ਮੇਰਾ ਭਰਾ ਤੇ ਮੇਰੇ ਭੈਣ ਸਾਰੇ ਮੈਥੋਂ ਵੱਡੇ ਸੀ ਤੇ ਮੈਂ ਸਕੂਲ ਜਾਂਦੀ ਸੀ। ਮੈਨੂੰ ਬਹੁਤ ਛੇਤੀ ਗੁੱਸਾ ਆ ਜਾਂਦਾ। ਮੇਰਾ ਸੁਭਾਅ ਹੀ ਇੱਦਾਂ ਦਾ ਸੀ, ਭਾਵੇਂ ਕੋਈ ਮੈਨੂੰ ਮਜ਼ਾਕ ਹੀ ਕਿਉਂ ਨਾ ਕਰਦਾ ਹੋਵੇ, ਪਰ ਪਤਾ ਨਹੀਂ ਕਿਉਂ ਮੈਨੂੰ ਇੰਨਾ ਗੁੱਸਾ ਆਉਂਦਾ ਸੀ। ਜਦੋਂ ਮੈਂ ਅੱਠਵੀਂ ਜਮਾਤ ਵਿੱਚ ਹੋਈ ਤਾਂ ਮੈਨੂੰ ਇੱਕ ਮੁੰਡਾ ਪਸੰਦ ਕਰਦਾ ਸੀ ਤੇ ਉਹ ਰੋਜ਼ ਮੈਨੂੰ ਵੇਖਦਾ ਤੇ ਕਹਿੰਦਾ ਕਿ ਪੰਮੀ, ਤੂੰ ਬਹੁਤ ਸੋਹਣੀ ਹੈ, ਤੇਰੇ ਤਾਂ ਨੱਕ 'ਤੇ ਗੁੱਸਾ ਰਹਿੰਦਾ ਤੇ ਤੈਨੂੰ ਵੇਖ ਕੇ ਮੈਨੂੰ ਬਹੁਤ ਵਧੀਆ ਲੱਗਦਾ। ਉਸ ਦਾ ਨਾਂ ਸ਼ਿਵਮ ਸੀ। ਉਹ ਮੇਰੀ ਕਲਾਸ ਦਾ ਹੁਸ਼ਿਆਰ ਮੁੰਡਾ ਸੀ, ਜਦਕਿ ਮੈਂ ਇੰਨੀ ਹੁਸ਼ਿਆਰ ਨਹੀਂ ਸੀ ਤੇ ਉਹ ਮੈਨੂੰ ਸ਼ਰੇਆਮ ਕਹਿ ਦਿੰਦਾ ਸੀ ਕਿ ਤੂੰ ਮੈਨੂੰ ਬਹੁਤ ਚੰਗੀ ਲੱਗਦੀ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਤੇ ਮੈਂ ਉਹਦੇ ਨਾਲ ਲੜ ਪੈਂਦੀ ਸੀ। ਮੈਂ ਉਹਦੀ ਕਿਸੇ ਗੱਲ ਵੱਲ ਧਿਆਨ ਨਹੀਂ ਦਿੰਦੀ ਸੀ ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਘਰਦਿਆਂ ਦਾ ਸੁਭਾਅ ਬਹੁਤ ਹੀ ਗੁੱਸੇ ਵਾਲਾ ਹੈ। ਇਸ ਲਈ ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਸੀ। ਮੈਂ ਬੜੇ ਹੀ ਰੋਹਬ ਨਾਲ ਕਹਿ ਦਿੰਦੀ ਸੀ ਕਿ ਮੈਂ ਕਿਸੇ ਮੁੰਡੇ ਨੂੰ ਪਸੰਦ ਨਹੀਂ ਕਰਦੀ। ਤੇ ਫਿਰ ਜਦੋਂ ਮੈਂ ਦਸਵੀਂ ਜਮਾਤ ਵਿੱਚ ਹੋਈ ਤਾਂ ਹਾਲੇ ਤੱਕ ਸ਼ਿਵਮ ਮੇਰੇ ਮਗਰ ਹੀ ਪਿਆ ਫਿਰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਜਿੰਨਾ ਚਿਰ ਮੈਨੂੰ ਹਾਂ ਨਹੀਂ ਕਰਦੀ, ਮੈਂ ਓਨਾ ਸਮਾਂ ਤੇਰਾ ਪਿੱਛਾ ਹੀ ਨਹੀਂ ਛੱਡਣਾ। ਮੈਂ ਸੋਚਿਆ ਕਿ ਚੱਲ ਵਿਆਹ ਤੋਂ ਪਹਿਲਾਂ ਪਿਆਰ ਦੀਆਂ ਗੱਲਾਂ ਕਰ ਲੈਂਦੇ ਹਾਂ। ਸ਼ਿਵਮ ਨੇ ਹਾਂ ਕਰ ਦਿੱਤੀ ਸੀ। ਮੇਰਾ ਬਹੁਤ ਪਿਆਰ ਕਰਦਾ ਸੀ ਤੇ ਮੈਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਚਾਹੁੰਦਾ ਸੀ। ਕਹਿੰਦਾ ਸੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਤੇ ਨਾ ਹੀ ਤੇਰੇ ਬਿਨਾਂ ਕਿਸੇ ਹੋਰ ਦਾ ਹੋ ਸਕਦਾ। ਇਹ ਮੇਰਾ ਤੇ ਤੇਰੇ ਨਾਲ ਪੱਕਾ ਵਾਅਦਾ। ਮੈਂ ਵੀ ਉਹਨੂੰ ਦਿਲੋਂ ਪਿਆਰ ਕਰਨ ਲੱਗ ਪਈ ਸੀ। ਉਹਨੇ ਮੈਨੂੰ ਕਈ ਵਾਰੀ ਕਿੰਨੀਆਂ ਚੀਜ਼ਾਂ ਖਰੀਦ ਕੇ ਦਿੱਤੀਆਂ, ਕਦੀ ਮੈਨੂੰ ਖਾਣ ਲਈ ਲਿਆ ਕੇ ਦਿੰਦਾ। ਉਸ ਦੀ ਹਰ ਚੀਜ਼ 'ਤੇ ਮੈਨੂੰ ਆਪਣੇ ਘਰਦਿਆਂ ਕੋਲੋਂ ਆਪਣੀਆਂ ਸਹੇਲੀਆਂ ਦਾ ਨਾਮ ਲੈ ਲੈਂਦੀ ਸੀ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋ ਜਾਵੇ। ਮੇਰੇ ਘਰਦਿਆਂ ਨੇ ਮੇਰੇ 'ਤੇ ਕਦੀ ਸ਼ੱਕ ਨਹੀਂ ਕਰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਤਾਂ ਆਪ ਬੜੀ ਗੁੱਸੇ ਸੁਭਾਅ ਵਾਲੀ ਹੈ, ਇਸ ਨੇ ਕਿਸੇ ਨਾਲ ਕੀ ਗੱਲਬਾਤ ਕਰਨੀ। ਪਰ ਉਸ ਨਾਲ ਪਿਆਰ ਤੋਂ ਬਾਅਦ ਤਾਂ ਮੈਨੂੰ ਗੁੱਸਾ ਆਉਣਾ ਹੀ ਹਟ ਗਿਆ ਸੀ। ਮੈਂ ਤਾਂ ਹੈਰਾਨ ਹੋ ਗਈ ਸੀ ਕਿੱਦਾਂ ਹੋ ਗਿਆ ਸੀ। ਘਰ ਦੇ ਹੈਰਾਨ ਸੀ ਕਿ ਪੰਮੀ ਨੂੰ ਗੁੱਸਾ ਕਿਉਂ ਨਹੀਂ ਆਉਂਦਾ। ਮੈਂ ਕਿਹਾ ਹੁਣ ਮੈਂ ਵੱਡੀ ਹੋ ਗਈ ਹਾਂ ਤੇ ਮੈਨੂੰ ਸਮਝ ਆ ਗਈ ਕਿ ਗੁੱਸਾ ਨਹੀਂ ਕਰਨਾ ਚਾਹੀਦਾ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੈਨੂੰ ਬਦਲਣ ਵਾਲਾ ਕੋਈ ਹੋਰ ਨਹੀਂ, ਜਿਸ ਨੂੰ ਮੈਂ ਹੱਦੋਂ ਵੱਧ ਪਿਆਰ ਕਰਦੀ ਸੀ। ਸਾਡੇ ਜ਼ਮਾਨੇ ਵਿੱਚ ਜ਼ਿਆਦਾ ਪੜ੍ਹਾਉਂਦੇ ਨਹੀਂ ਸੀ, ਬਸ ਦਸਵੀਂ ਪੜ੍ਹਾਈ ਤੇ ਉਸ ਤੋਂ ਬਾਅਦ ਮੈਂ ਸਿਲਾਈ ਸਿੱਖੀ। ਸਿਲਾਈ ਸਿੱਖਣ ਤੋਂ ਬਾਅਦ ਘਰੇ ਬਹਿ ਕੇ ਥੋੜ੍ਹਾ ਚਿਰ ਕੰਮ ਕੀਤਾ ਤੇ ਫਿਰ ਮੇਰੇ ਲਈ ਰਿਸ਼ਤੇ ਆਉਣ ਲੱਗ ਪਏ। ਮੇਰੇ ਘਰਦਿਆਂ ਨੇ ਕਈ ਰਿਸ਼ਤੇਦਾਰਾਂ ਨੂੰ ਕਹਿ ਦਿੱਤਾ ਸੀ ਕਿ ਪੰਮੀ ਲਈ ਕੋਈ ਚੰਗਾ ਮੁੰਡਾ ਹੋਇਆ ਤਾਂ ਦੱਸਿਓ, ਆਪਾਂ ਧੀ ਦਾ ਵਿਆਹ ਚੰਗੇ ਮੁੰਡੇ ਨਾਲ ਕਰਨਾ। ਬਸ ਫੇਰ ਕੀ ਸੀ, ਥੋੜ੍ਹਾ ਸਮਾਂ ਹੋਇਆ ਤਾਂ ਮੇਰੇ ਲਈ ਮੇਰੀ ਮਾਸੀ ਰਿਸ਼ਤਾ ਲੈ ਕੇ ਆਈ। ਉਹਨਾਂ ਦੇ ਸ਼ਰੀਕੇ ਭਾਈਚਾਰੇ ਵਿੱਚੋਂ ਕੋਈ ਮੁੰਡਾ ਸੀ, ਬਾਹਰੋਂ ਆਇਆ ਸੀ, ਵੇਖਣ ਵਿੱਚ ਬਹੁਤ ਹੀ ਸੋਹਣਾ। ਉਸ ਨਾਲ ਮੇਰਾ ਵਿਆਹ ਪੱਕਾ ਹੋ ਗਿਆ ਸੀ, ਪਰ ਮੈਂ ਵਿਆਹ ਕਰਵਾਉਣਾ ਨਹੀਂ ਚਾਹੁੰਦੀ ਸੀ। ਪਰ ਘਰਦਿਆਂ ਨੇ ਜ਼ਬਰਦਸਤੀ ਮੇਰਾ ਵਿਆਹ ਕਰ ਦਿੱਤਾ ਤੇ ਮੈਂ ਉਸ ਬਿਨਾਂ ਜਿਉਂਦੀ ਨਹੀਂ ਸੀ। ਪਰ ਵਿਆਹ ਤੋਂ ਬਾਅਦ ਮੈਂ ਉਹਦੇ ਨਾਲ ਗੱਲ ਕਰਨ ਦਾ ਵਾਅਦਾ ਕੀਤਾ ਸੀ। ਉਸ ਦਿਨ ਉਹ ਬਹੁਤ ਰੋਇਆ ਕਿਉਂਕਿ ਮੇਰਾ ਵਿਆਹ ਕਿਤੇ ਹੋਰ ਹੋ ਗਿਆ ਸੀ ਤੇ ਉਹ ਮੈਨੂੰ ਬਹੁਤ ਪਸੰਦ ਕਰਦਾ ਸੀ। ਮੈਨੂੰ ਕਹਿੰਦਾ ਸੀ ਜੇ ਵਿਆਹ ਤੋਂ ਬਾਅਦ ਫੋਨ ਨਾ ਕੀਤਾ ਤਾਂ ਮੈਂ ਕੁਝ ਖਾ ਕੇ ਮਰ ਜਾਊਂ। ਪਰ ਮੈਂ ਇੱਦਾਂ ਨਹੀਂ ਕਰਨਾ ਚਾਹੁੰਦੀ ਸੀ।
ਘਰਦਿਆਂ ਨੇ ਧੱਕੇ ਨਾਲ ਮੈਨੂੰ ਵਿਆਹ ਦਿੱਤਾ ਤੇ ਮੇਰੇ ਘਰ ਵਾਲੇ ਦਾ ਨਾਂ ਰਾਜ ਸੀ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੀ। ਮੈਂ ਆਪਣੇ ਸਹੁਰੇ ਘਰ ਆ ਗਈ ਸੀ ਤੇ ਮੇਰੇ ਕੋਲ ਆਪਣਾ ਫੋਨ ਵੀ ਨਹੀਂ ਸੀ। ਰਾਜ ਕਹਿੰਦਾ ਸੀ, ਮੈਂ ਤੈਨੂੰ ਫੋਨ ਨਹੀਂ ਲੈ ਕੇ ਦੇਣਾ। ਰਾਜ ਬਾਹਰੋਂ ਆਇਆ ਸੀ, ਕਹਿੰਦਾ ਸੀ ਕਿ ਓਨਾ ਸਮਾਂ ਮੇਰਾ ਹੀ ਫੋਨ ਵਰਤ ਲੈ ਜਿੰਨਾ ਸਮਾਂ ਮੈਂ ਇੱਥੇ ਹਾਂ। ਮੈਨੂੰ ਪਤਾ ਸੀ ਕਿ ਉਸ ਨੇ ਦੋ ਕੁ ਮਹੀਨਿਆਂ ਬਾਅਦ ਫੇਰ ਚਲੇ ਜਾਣਾ। ਮੈਂ ਚੋਰੀ-ਚੋਰੀ ਆਪਣੀ ਸੱਸ ਵਾਲੇ ਫੋਨ ਤੋਂ ਉਸ ਨਾਲ ਗੱਲ ਕਰਦੀ ਜਾਂ ਫਿਰ ਜਦੋਂ ਮੈਂ ਪੇਕੇ ਆਉਂਦੀ ਤਾਂ ਕਿੰਨਾ-ਕਿੰਨਾ ਸਮਾਂ ਉਸ ਨਾਲ ਗੱਲਾਂ ਕਰਦੀ ਰਹਿੰਦੀ। ਉਹ ਮੈਨੂੰ ਘਰ ਵਾਲੇ ਤੇ ਮੇਰੇ ਸਹੁਰਿਆਂ ਬਾਰੇ ਪੁੱਛਦਾ ਹੁੰਦਾ ਸੀ। ਮੈਂ ਉਸ ਨੂੰ ਦੱਸਦੀ ਸੀ ਕਿ ਮੈਨੂੰ ਸਾਰੇ ਬਹੁਤ ਪਿਆਰ ਕਰਦੇ ਆ, ਪਰ ਤੇਰੇ ਵਾਲਾ ਪਿਆਰ ਮੈਨੂੰ ਕਿਸੇ ਨੇ ਨਹੀਂ ਦਿੱਤਾ। ਮੈਂ ਉਸ ਨੂੰ ਕਹਿੰਦੀ ਸੀ ਕਿ ਮੇਰਾ ਘਰ ਵਾਲਾ ਆਪਣੀ ਥਾਂ ਤੇ ਹੈ, ਪਰ ਤੇਰੇ ਵਾਲੀ ਕਮੀ ਉਹ ਕਦੀ ਪੂਰੀ ਨਹੀਂ ਕਰ ਸਕਦਾ। ਜੋ ਖੁਸ਼ੀ ਮੈਨੂੰ ਤੇਰੇ ਨਾਲ ਮਿਲਦੀ ਸੀ, ਉਹ ਖੁਸ਼ੀ ਮੈਨੂੰ ਰਾਜ ਤੋਂ ਕਦੇ ਨਹੀਂ ਮਿਲੀ, ਸ਼ਾਇਦ ਕਦੇ ਮਿਲੂਗੀ ਵੀ ਨਹੀਂ। ਮੈਂ ਵਿਆਹ ਤੋਂ ਬਾਅਦ ਉਸ ਨੂੰ ਇੱਕ ਵਾਰ ਮਿਲਣ ਗਈ ਸੀ। ਉਸ ਨੇ ਮੇਰੇ ਨਾਲ ਆਪਣੀ ਹਰ ਇੱਛਾ ਪੂਰੀ ਕੀਤੀ, ਜੋ ਵੀ ਉਹ ਕਹਿੰਦਾ ਮੈਂ ਉਹੀ ਕਰਦੀ ਸੀ। ਉਸ ਦਿਨ ਉਸ ਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਮੈਨੂੰ ਛੱਡਣਾ ਨਹੀਂ ਚਾਹੁੰਦਾ ਸੀ। ਕਹਿੰਦਾ ਸੀ, ਹੁਣ ਦਿਲ ਨਹੀਂ ਕਰਦਾ ਕਿ ਤੇਰੇ ਤੋਂ ਦੂਰ ਹੋਵਾਂ, ਭਾਵੇਂ ਹੀ ਤੇਰਾ ਵਿਆਹ ਹੋ ਗਿਆ, ਪਰ ਮੇਰਾ ਦਿਲ ਅਜੇ ਵੀ ਤੇਰੇ ਵਿੱਚ ਹੀ ਹੈ ਤੇ ਤੂੰ ਵੱਸਦੀ ਹੈ। ਪਤਾ ਨਹੀਂ ਕਿਉਂ ਮੇਰਾ ਦਿਲ ਹੀ ਨਹੀਂ ਕਰਦਾ ਕਿ ਮੈਂ ਕਿਸੇ ਨਾਲ ਵਿਆਹ ਕਰਵਾਵਾਂ। ਮੈਂ ਉਸ ਨੂੰ ਕਿਹਾ ਕਿ ਤੂੰ ਵਿਆਹ ਕਰਵਾ ਲੈ, ਤੂੰ ਵੀ ਘਰਵਾਲੀ ਦੇ ਨਾਲ ਬਿਜ਼ੀ ਹੋ ਜਾਵੇਂਗਾ, ਕਿਤੇ ਕਿਤੇ ਆਪਾਂ ਫੇਰ ਮਿਲ ਲਿਆ ਕਰਾਂਗੇ, ਨਾਲੇ ਤੇਰਾ ਦਿਲ ਲੱਗ ਜਾਇਆ ਕਰੂਗਾ। ਪਰ ਉਹ ਮੈਨੂੰ ਕਹਿੰਦਾ ਸੀ ਕਿ ਮੈਂ ਨਹੀਂ ਵਿਆਹ ਕਰਾਉਣਾ, ਮੈਂ ਵੀ ਬਾਹਰਲੇ ਦੇਸ਼ ਚਲੇ ਜਾਣਾ, ਮੇਰਾ ਇੱਥੇ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਸਾਰਾ ਦਿਨ ਮੈਂ ਫੋਨ ਵੱਲ ਹੀ ਵੇਖਦਾ ਰਹਿੰਦਾ ਕਿ ਕਦੋਂ ਤੇਰਾ ਫੋਨ ਆਵੇ ਤੇ ਕਦੋਂ ਫਿਰ ਗੱਲ ਕਰਾਂ। ਤੂੰ ਮੇਰੀ ਜਾਨ ਹੈ ਤੇ ਮੇਰੇ ਦਿਲ ਵਿੱਚ ਵੱਸਦੀ ਹੈ। ਮੈਂ ਬਹੁਤ ਖੁਸ਼ ਸੀ। ਮੈਂ ਆਪਣੀ ਮਾਂ ਨਾਲ ਬੈਠੀ ਆਪਣੇ ਸੱਸ ਸਹੁਰੇ ਦੀਆਂ ਗੱਲਾਂ ਕਰਦੀ ਸੀ। ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਆਪਣਾ ਘਰ ਚੰਗੇ ਤਰੀਕੇ ਨਾਲ ਵਸਾਈਦਾ, ਭਾਵੇਂ ਤੁਸੀਂ ਤੀਵੀਂ ਆਦਮੀ ਆਪਸ ਵਿੱਚ ਦਸ ਵਾਰੀ ਲੜੋ, ਪਰ ਕਿਸੇ ਨੂੰ ਬਾਹਰ ਨਹੀਂ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਲੜੇ ਹੋ ਜਾਂ ਨਹੀਂ। ਆਪਣਾ ਘਰ ਵਸਾਉਣ ਲਈ ਬਹੁਤ ਕੁਝ ਝੱਲਣਾ ਪੈਂਦਾ। ਮੈਂ ਆਪਣੀ ਮਾਂ ਦੀਆਂ ਗੱਲਾਂ ਪੱਲੇ ਬੰਨ੍ਹ ਲੈਣੀਆਂ ਸੀ। ਮੈਂ ਕੁਝ ਦਿਨ ਪੇਕਿਆਂ ਦੇ ਰਹਿੰਦੀ ਸੀ ਤੇ ਰਾਜ ਮੈਨੂੰ ਆ ਕੇ ਲੈ ਜਾਂਦਾ। ਫਿਰ ਮੇਰੇ ਘਰ ਵਾਲੇ ਨੇ ਬਾਹਰਲੇ ਦੇਸ਼ ਜਾਣਾ ਸੀ ਤੇ ਉਹ ਚਲਾ ਗਿਆ ਸੀ। ਉਸ ਰਾਤ ਉਹ ਮੇਰੇ ਨਾਲ ਹੀ ਰਿਹਾ ਤੇ ਕਹਿੰਦਾ ਰਹਿੰਦਾ ਸੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਆਪਣੀ ਹਰ ਇੱਛਾ ਪੂਰੀ ਕਰ ਰਿਹਾ ਸੀ, ਕਹਿੰਦਾ ਸੀ ਤੇਰੇ ਤੋਂ ਦੂਰ ਜਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ, ਤੂੰ ਤਾਂ ਮੇਰਾ ਦਿਲ ਜਿੱਤ ਲਿਆ। ਪਰ ਉਸ ਨੂੰ ਕੀ ਪਤਾ ਸੀ ਕਿ ਮੈਂ ਆਪਣਾ ਦਿਲ ਤਾਂ ਕਿਸੇ ਨੂੰ ਪਹਿਲਾਂ ਹੀ ਦੇ ਦਿੱਤਾ ਸੀ। ਮੈਨੂੰ ਉਸ ਦੀ ਕੋਈ ਪਰਵਾਹ ਨਹੀਂ ਸੀ, ਰਾਜ ਇੱਧਰ ਹੋਵੇ ਜਾਂ ਬਾਹਰ। ਫਿਰ ਕੁਝ ਦਿਨਾਂ ਬਾਅਦ ਰਾਜ ਚਲਾ ਗਿਆ ਸੀ ਤੇ ਮੈਂ ਪ੍ਰੈਗਨੈਂਟ ਹੋ ਗਈ ਸੀ। ਮੈਂ ਸ਼ਿਵਮ ਨੂੰ ਖੁਸ਼ਖਬਰੀ ਦੱਸੀ ਤਾਂ ਕਹਿਣ ਲੱਗਾ, ਤੂੰ ਟੈਸਟ ਕਰਵਾ ਕੇ ਵੇਖ, ਇਹ ਬੱਚਾ ਤੇਰੇ ਘਰ ਵਾਲੇ ਦਾ ਹੈ ਜਾਂ ਫਿਰ ਮੇਰਾ। ਮੈਂ ਉਸ ਨੂੰ ਕਿਹਾ ਕਿ ਕਿੱਦਾਂ ਕਰਵਾਵਾਂ? ਤਾਂ ਉਹ ਕਹਿਣ ਲੱਗਾ, ਚੱਲ ਮੈਂ ਤੇਰੇ ਨਾਲ ਚੱਲਦਾ। ਮੈਂ ਕੁਝ ਦਿਨਾਂ ਬਾਅਦ ਪੇਕੇ ਆਈ ਤੇ ਫਿਰ ਘੁੰਮਣ ਫਿਰਨ ਦਾ ਬਹਾਨਾ ਲੈ ਕੇ ਘਰੋਂ ਚਲੇ ਗਏ ਤੇ ਉਸ ਦੇ ਨਾਲ ਜਾ ਕੇ ਟੈਸਟ ਕਰਵਾਇਆ ਤਾਂ ਬੱਚਾ ਉਸ ਦਾ ਹੀ ਸੀ। ਮੈਂ ਹੈਰਾਨ ਸੀ ਕਿ ਕਿਵੇਂ ਹੋ ਸਕਦਾ। ਉਹ ਕਹਿਣ ਲੱਗਾ, ਦੇਖ ਲੈ, ਜਿੱਥੇ ਪਿਆਰ ਹੁੰਦਾ ਰੱਬ ਵੀ ਉੱਥੇ ਹੀ ਸੁਣਦਾ, ਪਰ ਹੁਣ ਇਹ ਤੈਨੂੰ ਤੇ ਮੈਨੂੰ ਪਤਾ ਕਿ ਇਹ ਬੱਚਾ ਮੇਰਾ। ਉਹ ਮੈਨੂੰ ਫਿਰ ਉੱਦਾਂ ਹੀ ਪਿਆਰ ਕਰਨ ਲੱਗ ਪਿਆ।
ਮੈਂ ਬੜੀ ਹੈਰਾਨ ਸੀ ਕਿ ਇਹ ਕਿੱਦਾਂ ਹੋ ਗਿਆ। ਮੈਂ ਤਾਂ ਇਹ ਬੱਚਾ ਆਪਣੇ ਘਰ ਵਾਲੇ ਦਾ ਲੈਣਾ ਚਾਹੁੰਦੀ ਸੀ। ਮੈਂ ਜਿਸ ਦਾ ਖਾਂਦੀ ਸੀ, ਉਸ ਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਬੇਸ਼ੱਕ ਮੇਰਾ ਪਿਆਰ ਸ਼ਿਵਮ ਨਾਲ ਬਹੁਤ ਸੀ, ਪਰ ਬੱਚੇ ਵਾਲਾ ਧੋਖਾ ਮੈਂ ਆਪਣੇ ਘਰ ਵਾਲੇ ਨੂੰ ਕਿੱਦਾਂ ਦੇ ਸਕਦੀ ਸੀ। ਫਿਰ ਮੈਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ। ਸ਼ਾਇਦ ਮੈਂ ਧਿਆਨ ਹੀ ਨਾ ਦਿੱਤਾ। ਵਿਆਹ ਤੋਂ ਪਹਿਲਾਂ ਜਦੋਂ ਸ਼ਿਵਮ ਨੂੰ ਮਿਲੀ ਸੀ, ਉਦੋਂ ਹੀ ਸਭ ਕੁਝ ਹੋ ਗਿਆ ਸੀ। ਸ਼ਾਇਦ ਮੇਰਾ ਬੱਚਾ ਉਦੋਂ ਹੀ ਰਹਿ ਗਿਆ ਹੋਵੇ, ਪਰ ਮੇਰੇ ਘਰ ਵਾਲੇ ਨੂੰ ਇਹ ਗੱਲ ਪਤਾ ਨਹੀਂ ਲੱਗੀ। ਮੈਂ ਤਾਂ ਰੱਬ ਦਾ ਸ਼ੁਕਰ ਕਰਦੀ ਸੀ ਕਿ ਮੇਰਾ ਘਰ ਵਾਲਾ ਭੋਲਾ ਭਾਲਾ ਸੀ, ਜਿਹੜਾ ਮੈਨੂੰ ਜ਼ਿਆਦਾ ਸਵਾਲ ਜਵਾਬ ਨਹੀਂ ਕਰਦਾ ਸੀ। ਮੈਂ ਜੋ ਕਹਿੰਦੀ ਸੀ ਉਹੀ ਕਰਦਾ, ਬਸ ਫੇਰ ਕੀ ਸੀ। ਮੇਰਾ ਬੱਚਾ ਹੋਇਆ ਤੇ ਸ਼ਿਵਮ ਨੂੰ ਵੀ ਖੁਸ਼ਖਬਰੀ ਦਿੱਤੀ ਤੇ ਉਹ ਵੀ ਬਹੁਤ ਖੁਸ਼ ਸੀ। ਮੇਰੀ ਸੱਸ ਮੇਰੇ 'ਤੇ ਸ਼ੱਕ ਕਰਦੀ ਸੀ, ਪਰ ਮੈਂ ਉਸ ਦੇ ਸਾਰੇ ਸ਼ੱਕ ਦੂਰ ਕਰ ਦਿੱਤੇ ਸੀ। ਮੇਰੀ ਸੱਸ ਨੂੰ ਪਤਾ ਸੀ ਕਿ ਮੈਂ ਇੱਕ ਮੁੰਡੇ ਨਾਲ ਗੱਲ ਕਰਦੀ ਹਾਂ, ਪਰ ਉਹ ਡਰਦੀ ਸੀ ਕਿਉਂਕਿ ਉਸ ਕੋਲ ਕੋਈ ਸਬੂਤ ਨਹੀਂ ਸੀ ਤੇ ਨਾ ਹੀ ਉਸ ਨੂੰ ਇਹ ਪੱਕਾ ਯਕੀਨ ਸੀ ਕਿ ਮੈਂ ਸੱਚੀ ਕਿਸੇ ਮੁੰਡੇ ਨਾਲ ਗੱਲ ਕਰਦੀ ਹਾਂ। ਮੈਂ ਦੋ ਮਹੀਨਿਆਂ ਬਾਅਦ ਆਪਣੇ ਪੇਕੇ ਗਈ ਤਾਂ ਉਸ ਨੂੰ ਮੁੰਡਾ ਵਿਖਾਇਆ। ਮੈਂ ਉਸ ਨੂੰ ਮਿਲ ਕੇ ਆਈ ਸੀ। ਇਸ ਵਾਰੀ ਉਸ ਨੇ ਬਾਹਰ ਚਲੇ ਜਾਣਾ ਸੀ ਤੇ ਮੈਂ ਉਸ ਨੂੰ ਘੁੱਟ ਕੇ ਗਲ ਲਾਇਆ ਸੀ ਤੇ ਉਹ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਸਮਾ ਰਿਹਾ ਸੀ। ਮੇਰਾ ਮੂੰਹ ਚੁੰਮ ਕੇ ਉਸ ਨੇ ਮੁੰਡੇ ਨੂੰ ਪਿਆਰ ਕੀਤਾ ਤੇ ਕਹਿੰਦਾ, ਕੁਝ ਪੈਸੇ ਤੂੰ ਰੱਖ ਲੈ, ਤੇਰੇ ਕੰਮ ਆਉਣਗੇ। ਮੇਰਾ ਘਰ ਵਾਲਾ ਵੀ ਬਾਹਰ ਸੀ ਤੇ ਹੁਣ ਸ਼ਿਵਮ ਵੀ ਬਾਹਰ ਚਲਾ ਗਿਆ ਸੀ। ਮੇਰੇ ਕੋਲ ਕੋਈ ਵੀ ਨਹੀਂ ਸੀ। ਮੇਰਾ ਘਰ ਵਾਲਾ ਤਾਂ ਬਾਹਰੋਂ ਆਉਣ ਦਾ ਨਾਮ ਹੀ ਨਹੀਂ ਲੈਂਦਾ ਸੀ, ਬਸ ਫੋਨ 'ਤੇ ਹੀ ਸਾਰੇ ਹਾਲ ਚਾਲ ਪੁੱਛ ਲੈਂਦਾ। ਅਜੇ ਵਿਆਹ ਨੂੰ ਥੋੜ੍ਹਾ ਸਮਾਂ ਹੀ ਹੋਇਆ ਸੀ। ਉਹ ਵੀ ਮੇਰੇ ਨਾਲ ਫੋਨ 'ਤੇ ਹੀ ਗੱਲ ਕਰਦਾ ਸੀ। ਪਰ ਗੱਲ ਕਰਕੇ ਮੇਰਾ ਸਰਦਾ ਨਹੀਂ ਸੀ। ਮੈਨੂੰ ਤਾਂ ਮਿਲਣ ਦੀ ਤਾਂਘ ਸੀ ਤੇ ਮੇਰਾ ਬੱਚਾ ਛੋਟਾ ਸੀ, ਤਿੰਨ ਮਹੀਨੇ ਦਾ ਹੋਇਆ ਸੀ। ਫਿਰ ਇੱਕ ਦਿਨ ਅਸੀਂ ਦੋਨਾਂ ਨੇ ਮਿਲਣਾ ਸੀ ਤੇ ਉਹ ਮੈਨੂੰ ਕਹਿੰਦਾ, ਭਾਬੀ ਆਪਾਂ ਬਾਹਰ ਮਿਲਦੇ ਹਾਂ, ਹੁਣ ਤਾਂ ਤੂੰ ਮੇਰੀ ਮਸ਼ੂਕ ਬਣ ਗਈ। ਮੈਂ ਉਸ ਨੂੰ ਕਿਹਾ, ਨਹੀਂ, ਆਪਾਂ ਘਰੇ ਮਿਲਦੇ ਹਾਂ ਤੇ ਜਿਸ ਦਿਨ ਘਰੇ ਕੋਈ ਨਾ ਹੋਏ। ਉਹ ਮੈਨੂੰ ਕਹਿੰਦਾ, ਠੀਕ ਹੈ, ਜਿੱਦਾਂ ਤੂੰ ਕਹੇਂਗੀ ਆਪਾਂ ਉੱਦਾਂ ਹੀ ਕਰਾਂਗੇ। ਸਾਡੇ ਘਰ ਕੋਈ ਜ਼ਿਆਦਾ ਆਉਂਦਾ ਨਹੀਂ ਸੀ। ਸਾਰਾ ਸ਼ਰੀਕਾ ਭਾਈਚਾਰਾ ਸਾਡੇ ਨਾਲ ਘੱਟ ਹੀ ਬੋਲਦਾ ਸੀ। ਮੇਰੀ ਸੱਸ ਦਾ ਸੁਭਾਅ ਥੋੜ੍ਹਾ ਭੈੜਾ ਸੀ, ਉਸ ਦੀ ਕਿਸੇ ਨਾਲ ਵੀ ਨਹੀਂ ਬਣਦੀ ਸੀ। ਇਸ ਲਈ ਜਿਸ ਦਿਨ ਮੇਰੀ ਸੱਸ ਘਰੋਂ ਗਈ ਹੋਈ ਸੀ, ਮੈਂ ਗੁਆਂਢੀਆਂ ਦੇ ਮੁੰਡੇ ਨਾਲ ਉਸ ਨੇ ਮੇਰੇ ਨਾਲ ਸਭ ਕੁਝ ਕੀਤਾ ਤੇ ਮੈਂ ਉਸ ਦੇ ਨਾਲ ਉਸ ਦੇ ਘਰੇ ਮਿਲੀ। ਮੈਂ ਆਪਣੇ ਮੁੰਡੇ ਨੂੰ ਕੁਝ ਚਿਰ ਲਈ ਪਹਿਲਾਂ ਹੀ ਸਵਾ ਦਿੱਤਾ, ਇਸ ਤੋਂ ਪਹਿਲਾਂ ਕੋਈ ਘਰੇ ਆਉਂਦਾ। ਮੈਂ ਆਪਣੀ ਇੱਛਾ ਪੂਰੀ ਕੀਤੀ ਤੇ ਉਸ ਨੇ ਮੈਨੂੰ ਕਿਹਾ ਕਿ ਮੈਂ ਸੱਚੀ ਬਹੁਤ ਖੁਸ਼ ਹੋਇਆ। ਮੈਨੂੰ ਵੀ ਬਹੁਤ ਖੁਸ਼ੀ ਮਿਲੀ ਸੀ। ਕਾਸ਼ ਮੈਂ ਉਸ ਨੂੰ ਵਾਰ-ਵਾਰ ਮਿਲਦੀ, ਪਰ ਇਸ ਤੋਂ ਪਹਿਲਾਂ ਕਿ ਅਸੀਂ ਆਪਣੇ ਪਿਆਰ ਦੀਆਂ ਪੀਂਘਾਂ ਨੂੰ ਪ੍ਰਵਾਨ ਕਰਦੇ ਅਤੇ ਇੰਨੇ ਵਿੱਚ ਹੀ ਉਸਨੇ ਕਿਹਾ ਕਿ ਭਾਬੀ ਕੋਈ ਆ ਜਾਊਗਾ, ਇਸ ਲਈ ਆਪਾਂ ਫੇਰ ਦੁਬਾਰਾ ਮਿਲਦੇ ਹਾਂ ਅਸੀਂ। ਤੇ ਉਹ ਕਾਹਲੀ ਨਾਲ ਸਾਡੇ ਕੋਠੇ ਉੱਤੋਂ ਆਪਣੇ ਕੋਠੇ ਉੱਤੇ ਚਲਾ ਗਿਆ ਸੀ। ਕਿਸੇ ਨੂੰ ਪਤਾ ਹੀ ਨਹੀਂ ਕਿਵੇਂ ਵੇਖ ਲਿਆ ਤੇ ਮੈਂ ਸਾਰਿਆਂ ਤੋਂ ਚੋਰੀ ਘਰੇ ਭੇਜਿਆ ਸੀ। ਸਾਡੇ ਆਂਢ ਗੁਆਂਢ ਵਿੱਚ ਰੌਲਾ ਪੈ ਗਿਆ। ਜਦੋਂ ਇਹ ਗੱਲ ਮੇਰੀ ਸੱਸ ਨੂੰ ਪਤਾ ਲੱਗੀ ਤਾਂ ਉਸਨੇ ਹੋਰ ਵੀ ਗੱਲ ਚੱਕ ਦਿੱਤੀ ਤੇ ਰੌਲਾ ਪਾ ਦਿੱਤਾ। ਕਹਿਣ ਲੱਗੀ, ਉਹ ਸਾਡੇ ਘਰ ਕੀ ਕਰਨ ਆਇਆ ਸੀ? ਅਸੀਂ ਤਾਂ ਕਦੇ ਕਿਸੇ ਨੂੰ ਘਰ ਵੜਨ ਨਹੀਂ ਦਿੱਤਾ। ਮੈਂ ਉਸਨੂੰ ਕਿਹਾ, ਉਹ ਆਪਣੇ ਘਰ ਨਹੀਂ ਆਇਆ, ਲੋਕ ਐਵੇਂ ਆਪੇ ਗੱਲਾਂ ਬਣਾ ਰਹੇ ਨੇ। ਮੈਂ ਉਸ ਨੂੰ ਫੋਨ ਨਹੀਂ ਕੀਤਾ ਤੇ ਮੈਂ ਉਸ ਨੂੰ ਦੱਸ ਦਿੱਤਾ ਕਿ ਰੌਲਾ ਪੈ ਗਿਆ ਤਾਂ ਕਹਿੰਦਾ, ਮੈਨੂੰ ਪਤਾ ਲੱਗਾ, ਚਾਚੀ ਬਹੁਤ ਗਾਲਾਂ ਕੱਢਦੀ ਪਈ ਆ, ਸਾਨੂੰ ਵੀ ਮੰਦਾ ਚੰਗਾ ਬੋਲਦੀ ਸੀ। ਪਰ ਜੇ ਮੈਨੂੰ ਕਿਸੇ ਨੇ ਪੁੱਛਿਆ ਤਾਂ ਮੈਂ ਸਿੱਧਾ ਕਹਿ ਦੇਣਾ ਕਿ ਤੈਨੂੰ ਕੀ ਹੈ, ਮੇਰੇ ਨਾਲ ਗੱਲਬਾਤ ਹੈ, ਮੈਂ ਇਸ ਨੂੰ ਪਿਆਰ ਕਰਦਾ।
ਭਲਾ ਜਿਹਨੇ ਰੌਲਾ ਪਾਉਣਾ ਪਾ ਲਓ। ਮੇਰੀ ਸੱਸ ਨੇ ਤਾਂ ਇੰਨਾ ਰੌਲਾ ਪਾਇਆ ਕਿ ਬਦਨਾਮੀ ਕਰਵਾ ਕੇ ਰੱਖ ਦਿੱਤੀ। ਮੇਰਾ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ ਸੀ। ਚਾਚੀ ਤੇਰੇ ਕੋਲ ਨਹੀਂ ਆ ਕੇ ਬਹਿ ਜਾਂਦਾ। ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਮਿਲਣਾ ਵੀ ਤਾਂ ਸੀ। ਕਿ ਜਦੋਂ ਇਹ ਗੱਲ ਮੇਰੀ ਸੱਸ ਨੇ ਸੁਣੀ ਤਾਂ ਉਸਨੇ ਬਾਹਰ ਰਾਜੇ ਨੂੰ ਫੋਨ ਕਰ ਦਿੱਤਾ ਕਿ ਤੇਰੀ ਘਰਵਾਲੀ ਤਾਂ ਇੱਦਾਂ ਦੀਆਂ ਹਰਕਤਾਂ ਕਰਦੀ ਹੈ। ਜਦੋਂ ਉਸਨੂੰ ਪਤਾ ਲੱਗਾ ਕਿ ਰਾਜ ਆਉਣ ਵਾਲਾ, ਉਹਨਾਂ ਵਿੱਚੋਂ ਹੀ ਬਾਹਰੋਂ ਫੋਨ 'ਤੇ ਬਹੁਤ ਲੜਾਈ ਹੋ ਰਹੀ ਸੀ। ਇਸ ਤੋਂ ਪਹਿਲਾਂ ਹੀ ਉਸਨੇ ਟਿਕਟ ਕਰਾਈ ਤੇ ਆਪ ਹੀ ਬਾਹਰ ਚਲਾ ਗਿਆ ਤੇ ਦੋ ਦਿਨ ਬਾਅਦ ਰਾਜ ਆ ਗਿਆ। ਮੈਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਤੇ ਕਿਹਾ ਕਿ ਸਭ ਝੂਠ ਬੋਲਦੇ ਨੇ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਮੈਂ ਕਿਸੇ ਨੂੰ ਚੰਗਾ ਸਮਝਦੀ ਹਾਂ ਤੇ ਮੈਂ ਤੈਨੂੰ ਪਿਆਰ ਕਰਦੀ ਹਾਂ। ਮੈਂ ਤੁਹਾਡੇ ਬਿਨਾਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦੀ। ਉਹ ਤਾਂ ਆਪਣੇ ਵਿੱਚ ਹੀ ਕਲੇਸ਼ ਪਾ ਕੇ ਚਲਾ ਗਿਆ। ਜੇ ਉਹ ਏਡਾ ਹੀ ਸੱਚਾ ਹੁੰਦਾ ਤਾਂ ਸਾਹਮਣੇ ਆ ਕੇ ਗੱਲ ਕਰਦਾ। ਮੈਂ ਕਦੀ ਉਸ ਨੂੰ ਬੁਲਾਇਆ ਤੱਕ ਵੀ ਨਹੀਂ। ਮੇਰੇ ਘਰ ਵਾਲੇ ਨੇ ਮੇਰੇ ਨਾਲ ਬੜੀ ਲੜਾਈ ਕੀਤੀ। ਮੈਨੂੰ ਸਾਰੀ ਰਿਸ਼ਤੇਦਾਰੀ ਵਿੱਚ ਰੌਲਾ ਪਾ ਕੇ ਬਦਨਾਮ ਕੀਤਾ ਗਿਆ। ਜਿਹੜਾ ਵੀ ਮੈਨੂੰ ਕੋਈ ਕੁਝ ਕਹਿੰਦਾ, ਮੈਂ ਕਹਿ ਦਿੰਦੀ ਕਿ ਸਬੂਤ ਲੈ ਕੇ ਆਓ ਜੇ ਕਿਸੇ ਕੋਲ ਹੈਗਾ। ਉਦੋਂ ਕਿਸੇ ਕੋਲ ਟੱਚ ਫੋਨ ਨਹੀਂ ਹੁੰਦੇ ਸੀ ਤੇ ਵੀਡੀਓ ਕਿੱਥੋਂ ਬਣਦੀ। ਮੈਨੂੰ ਪਤਾ ਸੀ ਕਿ ਬਟਨ ਵਾਲੇ ਫੋਨ 'ਤੇ ਵੀਡੀਓ ਨਹੀਂ ਬਣਦੀ ਤੇ ਉਸ ਤੋਂ ਬਾਅਦ ਮੈਂ ਕਦੇ ਵੀ ਫੋਨ ਨੂੰ ਨਹੀਂ ਹੱਥ ਲਾਇਆ ਤੇ ਮੈਂ ਆਪਣੀ ਗੱਲ ਨੂੰ ਆਪ ਹੈਂਡਲ ਕੀਤਾ ਤੇ ਆਪਣੇ ਘਰ ਵਾਲੇ ਨੂੰ ਆਪ 'ਤੇ ਯਕੀਨ ਦਿਵਾਇਆ ਕਿ ਉਹ ਝੂਠ ਬੋਲਦਾ, ਉਸ ਕੋਲ ਕੋਈ ਸਬੂਤ ਨਹੀਂ। ਉਹ ਸਿਰਫ ਇਸ ਗੱਲ ਤੋਂ ਸੜਦਾ ਸੀ ਕਿ ਮੈਂ ਸੋਹਣੀ ਹਾਂ, ਇਸ ਕਰਕੇ ਕਲੇਸ਼ ਪਾਉਣਾ ਚਾਹੁੰਦਾ ਸੀ ਤੇ ਹੁਣ ਉਹ ਚਲਾ ਗਿਆ। ਪਰ ਮੇਰੀ ਸੱਸ ਇਸ ਗੱਲ 'ਤੇ ਨਹੀਂ ਆਉਂਦੀ ਸੀ, ਕਹਿੰਦੀ ਸੀ ਕੋਈ ਤਾਂ ਗੱਲ ਹੋਊਗੀ ਤਾਂ ਹੀ ਇੰਨਾ ਰੌਲਾ ਪਿਆ, ਪਰ ਹਰ ਕੋਈ ਐਵੇਂ ਨਹੀਂ ਹੁੰਦਾ ਕਿਸੇ ਦੀਆਂ ਗੱਲਾਂ ਕਰੇ। ਮੈਂ ਕਿਹਾ ਕਿ ਲੋਕ ਬਹੁਤ ਬੋਲਦੇ ਆ, ਤੂੰ ਲੋਕਾਂ ਦੀਆਂ ਗੱਲਾਂ ਸੁਣੀ ਜਾ। ਉਸ ਤੋਂ ਬਾਅਦ ਮੇਰੀ ਸੱਸ ਨੇ ਸਾਨੂੰ ਅੱਡ ਕਰ ਦਿੱਤਾ ਤੇ ਮੈਂ ਕਿਹਾ ਮੰਮੀ, ਮੇਰੀ ਕੋਈ ਗਲਤੀ ਨਹੀਂ ਸੀ, ਮੈਨੂੰ ਐਵੇਂ ਹੀ ਬਦਨਾਮ ਕਰਦੇ। ਮੇਰੇ ਜਦੋਂ ਨਿਆਣਾ ਦੋ ਸਾਲ ਦਾ ਹੋ ਗਿਆ ਤਾਂ ਮੇਰਾ ਘਰ ਵਾਲਾ ਫੇਰ ਛੁੱਟੀ 'ਤੇ ਆਇਆ ਤੇ ਕਹਿਣ ਲੱਗਾ, ਪੰਮੀ, ਹੁਣ ਆਪਣੇ ਕੋਲ ਦੋ ਬੱਚੇ ਆ ਤੇ ਤੂੰ ਆਪਰੇਸ਼ਨ ਕਰਵਾ ਦੇ। ਮੈਂ ਉਸ ਨੂੰ ਕਿਹਾ ਠੀਕ ਹੈ ਤੇ ਮੈਂ ਆਪਣਾ ਆਪਰੇਸ਼ਨ ਕਰਵਾ ਦਿੱਤਾ। ਹੁਣ ਤਾਂ ਮੈਨੂੰ ਉਹੀ ਖੁੱਲ੍ਹ ਮਿਲ ਗਈ ਸੀ ਕਿਉਂਕਿ ਹੁਣ ਮੈਂ ਪ੍ਰੈਗਨੈਂਟ ਨਹੀਂ ਹੋਣਾ ਸੀ। ਉੱਪਰੋਂ ਮੇਰਾ ਘਰ ਵਾਲਾ ਮੇਰੇ 'ਤੇ ਅੰਨ੍ਹਾ ਯਕੀਨ ਕਰਦਾ ਸੀ। ਉਹ ਕਹਿੰਦਾ ਸੀ ਲੋਕ ਤਾਂ ਬਹੁਤ ਗੱਲਾਂ ਕਰਦੇ ਆ। ਜੇ ਮੇਰੇ ਘਰ ਵਾਲੇ ਨੇ ਇੰਨਾ ਕੁਝ ਹੋਣ 'ਤੇ ਵੀ ਮੈਨੂੰ ਰੱਖ ਲਿਆ ਸੀ। ਮੈਨੂੰ ਕਦੇ ਕਿਸੇ ਨੇ ਕੁਝ ਵੀ ਕਹਿਣ ਨਹੀਂ ਦਿੱਤਾ ਸੀ। ਕੋਈ ਵੀ ਇੱਦਾਂ ਦਾ ਨਹੀਂ ਸੀ ਜੋ ਮੈਨੂੰ ਇਸ ਗੱਲ ਦਾ ਮਿਹਣਾ ਮਾਰਦਾ ਜਾਂ ਮੈਨੂੰ ਕਦੇ ਕੋਈ ਮਾੜੀ ਚੰਗੀ ਗੱਲ ਕਹਿੰਦਾ। ਮੇਰਾ ਘਰ ਵਾਲਾ ਤਾਂ ਮੇਰੇ 'ਤੇ ਜਾਨ ਵਾਰਦਾ ਸੀ। ਪਰ ਦੋਸਤੋ, ਆਪਣੇ ਜੀਵਨ ਸਾਥੀ ਨੂੰ ਕਦੀ ਧੋਖਾ ਨਹੀਂ ਦੇਣਾ ਚਾਹੀਦਾ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਰਿਸ਼ਤਿਆਂ ਦੀ ਕਦਰ ਕਰੋ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।